ਲਓ ਜੀ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆ ਜੀ ਆਪਾਂ। ਮੰਡੀ ਜਮਾ ਫੁੱਲ ਭਰੀ ਪਈ ਹੈ ਤੇ ਆਜੋ ਆਪਾਂ ਤੁਹਾਨੂੰ ਟਰੈਕਟਰ ਨਾਲ ਕਰਾਉਣਾ ਜਾਣੂ। ਫਾਰਮ ਟਰੈਕ ਤੋਂ ਕਰਦੇ ਆ ਜੀ ਵੀਡੀਓ ਸਟਾਰਟ। ਕੰਡੀਸ਼ਨ ਟਰੈਕਟਰ ਦੀ ਜਮਾ ਫੁੱਲ ਬਟਾ ਫੁੱਲ ਆ ਜੀ। ਰੰਗ ਪੇਂਟ ਦਾ ਟਰੈਕਟਰ ਪੂਰਾ ਵਧੀਆ ਪਿਆ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਤੀਹ ਪੈਂਤੀ ਪੈਸੇ ਮਗਰਲੇ, ਮੂਹਰਲੇ ਟਾਇਰ ਜੀ ਜਮਾ ਨਵੇਂ ਆ। ਮਾਡਲ ਇਹ ਹੈਗਾ ਸਤਾਨਵੇਂ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈਆਂ ਦਾ, ਜੇ ਕੋਈ ਟਰੈਕਟਰ ਪਸੰਦ ਆਉਂਦਾ ਤਾਂ ਕਰ ਲਓ ਸੰਪਰਕ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਨੀਲੀ ਸ਼ੋਅ ਵਾਲਾ ਟਰੈਕਟਰ ਹੈ ਜੀ, ਬਹੁਤ ਡਿਮਾਂਡ 'ਚ ਹੈ ਜੀ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਕਰ ਲਓ ਚੈੱਕ, ਅੱਧੇ ਪਏ ਆ ਟਾਇਰ, ਚਾਰੇ ਟਾਇਰ ਹੀ ਅੱਧੇ ਆ। ਤੇ ਮਾਡਲ ਹੈਗਾ ਜੀ ਇਹ ਨੜਿਨਵੇਂ, ਡਬਲ ਕਲੱਚ ਹੈ, ਛੇ ਝੀਰੀ ਹੈ ਟਰੈਕਟਰ। ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਕੰਡੀਸ਼ਨ ਕਰ ਲਓ ਜੀ ਚੈੱਕ ਟਰੈਕਟਰ ਦੀ। ਛਤਰੀ ਛੁਤਰੀ ਦੇ ਕੱਪੜਾ ਕੁੱਪੜਾ ਪੂਰਾ ਵਧੀਆ ਲੱਗਿਆ ਗਾ ਤੇ ਇੰਜਨ ਉਂਜਨ ਜਮਾ ਪੂਰਾ ਸੁੱਕਾ ਪਿਆ ਜੀ। ਕਰੋ ਦੇਖੋ ਤੁਸੀਂ, ਪੂਰੀ ਫੁੱਲ ਓਕੇ ਕੰਡੀਸ਼ਨ ਦਾ ਟਰੈਕਟਰ ਹੈ। ਮਹਿੰਦਰਾ ਡੀ I ਦੋ ਸੌ ਪੈਂਹਠ, ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ। ਮਾਡਲ ਹੈਗਾ ਅਠਾਨਵੇਂ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਛਤਰੀ ਤੇ ਕੱਪੜਾ ਨਹੀਂ ਲੱਗਿਆ ਜੀ, ਹੁੱਡ ਵਾਲੀ ਛਤਰੀ ਹੈ ਪੂਰੀ ਵਧੀਆ। ਕੰਡੀਸ਼ਨ ਕਰ ਲਓ ਚੈੱਕ ਟਰੈਕਟਰ ਦੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ ਜੀ। ਫੁੱਲ ਓਕੇ ਹੈ ਜੀ ਟਰੈਕਟਰ ਜਮਾ। ਅੱਗੇ ਆ ਗਿਆ ਜੀ ਫਾਰਮ ਟਰੈਕ। ਫਾਰਮ ਟਰੈਕ ਦੀ ਕੰਡੀਸ਼ਨ ਦੇਖ ਲਓ ਤੁਸੀਂ, ਟਾਇਰ ਡੰਗਾ ਲਾਹੂ ਦੇ ਆ, ਸੁੱਕੇ ਨਹੀਂ ਟਾਇਰ ਕਿਤੇ। ਦੋ ਹਜ਼ਾਰ ਦੋ ਮਾਡਲ ਹੈ ਜੀ ਟਰੈਕਟਰ, ਡਬਲ ਕਲੱਚ ਹੈ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਕੰਡੀਸ਼ਨ ਕਰ ਲਓ ਟਰੈਕਟਰ ਦੀ ਚੈੱਕ, ਬਾਕੀ ਇੰਜਨ ਗੇਅਰ ਦੀ ਬਾਈ ਫੁੱਲ ਤਸੱਲੀ ਦੇਣਗੇ। ਛਤਰੀ ਛੁਤਰੀ ਦੇ ਕੱਪੜਾ ਓਕੇ ਲੱਗਿਆ ਹੋਇਆ ਜਮਾ। ਤੇ ਅੱਗੇ ਆ ਗਿਆ ਜੀ Ford farm track, P B ਤੇਰਾਂ ਨੰਬਰ ਹੈ ਜੀ ਸੰਗਰੂਰ ਦਾ, ਵੀਹ ਪੱਚੀ, ਸਤਾਨਵੇਂ ਮਾਡਲ ਹੈ ਟਰੈਕਟਰ, ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ ਜੀ ਟਰੈਕਟਰ। ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ ਜੀ। ਕੰਡੀਸ਼ਨ ਕਰ ਲਓ ਜੀ ਟਰੈਕਟਰ ਦੀ ਚੈੱਕ, ਟਾਇਰ ਵੀ ਵਧੀਆ ਪਏ ਆ, ਸੁੱਕੇ ਸੁੱਕੇ ਨਹੀਂ ਟਾਇਰ। ਇੰਜਨ ਉਂਜਨ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੀ, ਛਤਰੀ ਤੇ ਕੱਪੜਾ ਪੂਰਾ ਵਧੀਆ ਲੱਗਿਆ। ਲਓ ਜੀ, ਆਪਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਜੁੜੇ ਆ। ਧੰਨਵਾਦ।